ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਇੱਕ Meeting ਅਨਾਜ ਮੰਡੀ morinda ਵਿਖੇ ਸੂਬਾ ਜਨਰਲ ਸਕੱਤਰ ਪਰਮਿੰਦਰ ਸਿੰਘ ਚਲਾਕੀ ਦੀ ਪ੍ਰਧਾਨਗੀ ਹੇਠ ਹੋਈ। ਇਸ Meeting ਵਿੱਚ ਅਗਲੇ ਦਿਨਾਂ ਵਿੱਚ ਖੰਡ ਮਿੱਲ morinda ਦੇ ਡਾਇਰੈਕਟਰਾਂ ਦੀ ਆ ਰਹੀ ਚੋਣ ਸੰਬੰਧੀ ਗੰਭੀਰਤਾ ਨਾਲ ਵਿਚਾਰ ਚਰਚਾ ਕੀਤੀ ਗਈ ਅਤੇ ਫੈਸਲਾ ਲਿਆ ਗਿਆ ਕਿ ਖੰਡ ਮਿੱਲ ਡਾਇਰੈਕਟਰਾਂ ਦੀ ਚੋਣ ਵਿੱਚ ਪੜ੍ਹੇ ਲਿਖੇ, ਸੂਝਵਾਨ, ਸਹਿਕਾਰਤਾ ਨਾਲ ਜੁੜੇ ਹੋਏ, ਸਹਿਕਾਰਤਾ ਦਾ ਗਿਆਨ ਰੱਖਣ ਵਾਲੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਜਾਣਗੇ, ਤਾਂ ਜੋ ਆਰਥਿਕ ਪੱਖੋਂ ਨਿਘਾਰ ਵੱਲ ਜਾ ਰਹੀ ਖੰਡ ਮਿੱਲ morinda ਨੂੰ ਬਚਾਉਣ ਅਤੇ ਮਿੱਲ ਦੀ ਆਰਥਿਕਤਾ ਨੂੰ ਉੱਪਰ ਚੁੱਕਣ ਲਈ ਸੁਚੱਜੇ ਉਪਰਾਲੇ ਕੀਤੇ ਜਾ ਸਕਣ। ਇਸ ਮੌਕੇ ਤੇ 26 ਦੇ ਧਰਨੇ ਸੰਬੰਧੀ ਵੀ ਵਿਚਾਰ ਚਰਚਾ ਕੀਤੀ ਗਈ।
Meeting ਹੋਈ ਆ ਸਰ ਰਣਧੀਰ ਸਿੰਘ ਚੱਕਲੋਂ ਦੀ ਪ੍ਰਧਾਨਗੀ ਦੇ ਵਿੱਚ, ਜਿਹਦੇ ਵਿੱਚ ਦੋ ਤਿੰਨ ਬੜੇ ਸਰਗਰਮ ਮੁੱਦੇ ਆ, ਉਹਨਾਂ ਤੇ ਵਿਚਾਰ ਹੋਈ ਹੈ। ਇੱਕ ਤਾਂ ਜਿਹੜੀ ਲੋਕਾਂ ਨਾਲ ਬੜੀ ਆਰਥਿਕ ਤੌਰ ਤੇ ਨੇੜੇ ਤੇ ਜੁੜੀ ਹੋਈ ਹੈ Sugar Mill morinda, ਉਹਦੇ ਇਲੈਕਸ਼ਨ ਆ ਰਹੀਆਂ, ਉਹਦੇ ਇਲੈਕਸ਼ਨਾਂ ਦੇ ਸੰਬੰਧ ਦੇ ਵਿੱਚ ਵਿਚਾਰ ਚਰਚਾ ਕੀਤੀ ਹੈ। ਤਾਂ ਵੀ ਸਾਰੇ ਜ਼ੋਨਾਂ ਦੇ ਵਿੱਚ ਜਿਹੜੇ ਚੰਗੇ ਬੰਦੇ ਨੇ ਔਰ ਜਿਹੜੇ ਸਾਰੀਆਂ ਕੁਆਲੀਫਿਕੇਸ਼ਨਸ ਪੂਰੀਆਂ ਕਰਦੇ ਨੇ ਔਰ ਜਿਨ੍ਹਾਂ ਨੂੰ ਗਿਆਨ ਹੈ, ਤਾਂ ਉਹਨਾਂ ਨੂੰ Sugar Mill ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਜਿਹੜੀ Sugar Mill ਦੀ ਇਹ ਬਹੁਤ ਹੀ ਮਾੜੀ ਹਾਲਤ ਹੈ ਅੱਜ, ਇਹਨੂੰ ਸੁਧਾਰਿਆ ਜਾ ਸਕੇ। ਦੂਜਾ, 26 ਤਰੀਕ ਨੂੰ ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਗਈ ਹੈ ਚੰਡੀਗੜ੍ਹ ਇੱਕ ਦਿਨ ਦਾ ਧਰਨਾ ਦੇਣ ਵਾਲੇ, ਜਿਹਦੇ ਵਿੱਚ ਪਿੱਛੇ 18 ਮੰਗਾਂ ਨੇ, ਜਿਹਦੇ ਵਿੱਚ ਆਪਣੀ ਪਿੱਛੇ Meeting ਟੁੱਟ ਗਈ ਸੀਗੀ, ਜਿਹਦੇ ਚੋਂ ਉੱਠ ਕੇ ਸੀਐਮ ਚਲੇ ਗਿਆ ਸੀਗਾ। ਉਹਦੇ ਵਾਸਤੇ ਉਹ 18 ਮੰਗਾਂ ਨੂੰ ਲਾਗੂ ਕਰਾਉਣ ਵਾਸਤੇ 26 ਤਰੀਕ ਨੂੰ ਧਰਨਾ ਦਿੱਤਾ। ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਸਾਡੇ ਪਰਿਵਾਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਜਸਮੇਲ ਸਿੰਘ ਜੀ ਜੱਸੀ, ਜਿਨ੍ਹਾਂ ਨੇ ਬੜਾ ਲੰਮਾ ਸਮਾਂ Sugar Mill ਦੇ ਵਿੱਚ ਸੇਵਾ ਕੀਤੀ ਹੈ। ਪਰਮਿੰਦਰ ਸਿੰਘ ਜੀ, ਇਹਨੇ ਇੱਕ ਬਹੁਤ ਅੱਛੇ ਔਰ ਉਦਮੀ ਕਿਸਾਨ ਨੇ, ਬਾਈ ਜੀ ਅਵਤਾਰ ਸਿੰਘ ਸਰਹਾਣਾ, ਇੱਕ ਕਮਲ ਜੀ, ਜਿਨ੍ਹਾਂ ਨੇ ਬਹੁਤ ਹੀ ਆਮ ਆਦਮੀ ਪਾਰਟੀ ਵਿੱਚ ਬਹੁਤ ਹੀ ਦਿਲ ਤੋਂ ਕੰਮ ਕੀਤਾ।
ਅੱਜ ਦੀ ਜਿਹੜੀ Meeting ਹੈ, ਇਹ ਜਿਹੜੇ ਏਜੰਡਿਆਂ ਤੇ ਰੱਖੀ ਸੀ, ਜਿਵੇਂ ਚਲਾਕੀ ਸਾਹਿਬ ਨੇ ਦੱਸਿਆ, ਉਹਦੇ ਵਿੱਚ ਪਹਿਲਾਂ ਤਾਂ 26 ਦੀ ਜਿਹੜੀ ਤਿਆਰੀ ਸੀ, ਉਹਦੇ 'ਚ ਵੱਧ ਤੋਂ ਵੱਧ ਕਿਸਾਨਾਂ ਨੂੰ ਪ੍ਰੇਰਿਤ ਕਰਕੇ ਇਕੱਠੇ ਕਰਕੇ ਧਰਨੇ 'ਚ ਚੰਡੀਗੜ੍ਹ ਪਹੁੰਚਾਂਗੇ। ਉਸ ਤੋਂ ਬਾਅਦ ਜਿਹੜੇ ਸਾਥੀ ਅੱਜ ਨਵੇਂ ਸਾਡੇ ਵਿੱਚ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਉਸ ਪਰਮਾਤਮਾ ਕੋਲ ਅਰਦਾਸ ਵੀ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਕਿਸਾਨੀ ਹਿੱਤਾਂ ਦੇ ਲਈ, ਮਜ਼ਦੂਰਾਂ ਦੇ ਹਿੱਤਾਂ ਦੇ ਲਈ, ਵਪਾਰੀਆਂ ਦੇ ਹਿੱਤਾਂ ਦੇ ਲਈ ਕੰਮ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਧੀਆ ਟੀਮ ਬਣ ਗਈ ਹੈ, ਇਹ ਟੀਮ ਦੇ ਆਧਾਰ ਤੇ ਕੰਮ ਕਰਕੇ ਸਹਿਯੋਗ ਸਾਡਾ ਜਿਹੜਾ ਇਹਨਾਂ ਦੇ ਨਾਲ ਰਹੇਗਾ।
ਇਸ ਮੌਕੇ ਯੂਨੀਅਨ ਵਿੱਚ ਸ਼ਾਮਲ ਹੋਏ ਖੰਡ ਮਿੱਲ morinda ਦੇ ਸਾਬਕਾ ਡਾਇਰੈਕਟਰ ਜਸਮੇਲ ਸਿੰਘ ਜੱਸੀ, ਪਰਮਿੰਦਰ ਸਿੰਘ, ਅਵਤਾਰ ਸਿੰਘ ਸਰਹਾਣਾ, ਮਾਸਟਰ ਕਮਲ ਸਿੰਘ ਗੋਪਾਲਪੁਰ ਅਤੇ ਰਾਜਿੰਦਰ ਸਿੰਘ ਦੁਮਣਾ ਦਾ ਸਵਾਗਤ ਕੀਤਾ ਗਿਆ ਅਤੇ ਸਨਮਾਨ ਕੀਤਾ ਗਿਆ। ਇਸ ਸੰਬੰਧੀ ਜਰਨੈਲ ਸਿੰਘ ਸਰਹਾਣਾ ਨੇ ਦੱਸਿਆ ਕਿ ਜਥੇਬੰਦੀ ਵਿੱਚ ਸ਼ਾਮਲ ਹੋਏ ਆਗੂਆਂ ਨੂੰ ਵੱਖ-ਵੱਖ ਅਹੁਦੇ ਵਜੋਂ ਨਿਵਾਜਿਆ ਗਿਆ। jagbani ਟੀਵੀ ਲਈ morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।